ਰਾਹੁਲ ਗਾਂਧੀ ਦੇ ਬਿਆਨ ਉੱਤੇ ਯੂਥ ਅਕਾਲੀ ਦਲ ਦੇ ਪ੍ਰਧਾਨ sarabjeet singh jhinjar ਨੇ ਕੀਤਾ ਸ਼ਬਦੀ ਹਮਲਾ, ਕਿਹਾ ਸਿਰਫ ਬਿਆਨ ਨਾ ਦਿਓ, ਕਹੋ ਕਾਂਗਰਸ ਨੇ ਸਿੱਖਾਂ ਨਾਲ ਗਲਤ ਕੀਤਾ।
ਬਿਆਨ ਦੇਣੇ ਬੜੇ ਸੁਖਾਲੇ ਨੇ। ਅੱਜ ਫਿਰ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ, ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨ੍ਹਣੀ, ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ। ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟਿਆ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਜਿਹੜੀ ਆ ਉਹ ਹੁਣ ਦੀ ਮੌਜੂਦਾ ਸਰਕਾਰ, ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਆ। ਪਰ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜੀ, ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚ ਉਹ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ। ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ, ਗੁਰੂ ਧਾਮਾਂ ਨਾਲ ਕੀਤਾ, ਜੋ ਦਿੱਲੀ ਵਿੱਚ ਹੋਇਆ, ਜੋ ਬੇਅੰਤ ਸਿੰਘ ਨੇ ਕੀਤਾ, ਜੋ ਸੱਜਣ ਕੁਮਾਰ ਟਾਈਟਲਰ ਨੇ ਕੀਤਾ, ਤੁਹਾਡੇ ਮੁੱਖ ਮੰਤਰੀ ਦੇ ਆਹ ਪਿੱਛੇ ਜੇ ਚਿਹਰੇ ਨੇ ਮੱਧ ਪ੍ਰਦੇਸ਼ ਦੇ ਕਮਲਨਾਥ ਨੇ ਕੀਤਾ, ਕਿ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਕਹੋਗੇ ਕਿ ਇਹ ਗਲਤ, ਸਾਰੇ ਬੰਦੇ ਗਲਤ ਨੇ? ਬਿਆਨ ਦੇਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਕਾਂਗਰਸ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਘਾਣ ਤੁਸੀਂ ਕੀਤਾ। ਹਾਲਾਂਕਿ ਹੁਣ ਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ, ਪਰ ਸਿੱਖਾਂ ਨੂੰ ਆਪਣੀ ਹੋਂਦ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਆ। ਇਹ ਜ਼ਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ, ਪਰ ਸਾਨੂੰ ਕੋਈ ਰੋਕ ਨਹੀਂ ਸਕਦਾ, ਸਾਨੂੰ ਕੋਈ ਦੱਬ ਨਹੀਂ ਸਕਦਾ, ਸਾਨੂੰ ਕੋਈ ਦਬਾ ਨਹੀਂ ਸਕਦਾ। ਚੜ੍ਹਦੀ ਕਲਾ 'ਚ ਰਹਾਂਗੇ, ਗੁਰੂ ਸਾਹਿਬ ਦਾ ਥਾਪੜਾ, ਕਿਰਪਾ, ਉਹਦੀ ਓਟ ਦੇ ਨਾਲ ਚੱਲਦੇ ਹਾਂ। ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੇ ਨਜ਼ਾਕਤ ਨਾਲ ਚੱਲ ਰਹੇ ਹੋ, ਪਰ ਜੋ ਕੁਝ ਇਹ ਤੁਹਾਡਾ ਕਾਂਗਰਸ ਨੇ ਕੀਤਾ, ਕੀ ਤੁਸੀਂ ਉਸ ਬਾਰੇ ਉਜਾਗਰ ਕਰੋਗੇ? ਕਹੋਗੇ ਖੁੱਲੇ ਦਿਲ ਨਾਲ ਕਿ ਹਾਂ, ਨਾਮ ਲੈ ਕੇ ਕਿ ਇਹ ਸਾਰਾ ਮੇਰੀ ਦਾਦੀ ਤੋਂ ਲੈ ਕੇ ਕਿ ਸਾਰੇ ਕਮਲਨਾਥ, ਜਗਦੀਸ਼ ਟੈਟਲਰ, ਸੱਜਣ ਕੁਮਾਰ, ਬੇਅੰਤ ਸਿੰਘ, ਸਾਰਿਆਂ ਦੇ ਨਾਮ ਲੈ ਕੇ ਕਹੋਗੇ ਕਿ ਇਹ ਸਾਰਿਆਂ ਨੇ ਗਲਤ ਕੀਤਾ? ਤਾਂ ਫਿਰ ਪਤਾ ਲੱਗ ਸਕਦਾ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਹੈ ਜਾਂ ਬਾਕੀ ਹਮਦਰਦੀ ਹੈ ਜਾਂ ਬਾਕੀ ਤੁਸੀਂ ਬਦਲ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਆਨ ਦੇਣੇ ਬੜੇ ਸੁਖਾਲੇ ਨੇ। ਅੱਜ ਫਿਰ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ, ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨ੍ਹਣੀ, ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ। ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟਿਆ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਜਿਹੜੀ ਆ ਉਹ ਹੁਣ ਦੀ ਮੌਜੂਦਾ ਸਰਕਾਰ, ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਆ। ਪਰ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜੀ, ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚ ਉਹ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ। ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ, ਗੁਰੂ ਧਾਮਾਂ ਨਾਲ ਕੀਤਾ, ਜੋ ਦਿੱਲੀ ਵਿੱਚ ਹੋਇਆ, ਜੋ ਬੇਅੰਤ ਸਿੰਘ ਨੇ ਕੀਤਾ, ਜੋ ਸੱਜਣ ਕੁਮਾਰ ਟਾਈਟਲਰ ਨੇ ਕੀਤਾ, ਤੁਹਾਡੇ ਮੁੱਖ ਮੰਤਰੀ ਦੇ ਆਹ ਪਿੱਛੇ ਜੇ ਚਿਹਰੇ ਨੇ ਮੱਧ ਪ੍ਰਦੇਸ਼ ਦੇ ਕਮਲਨਾਥ ਨੇ ਕੀਤਾ, ਕਿ ਤੁਸੀਂ ਉਹਨਾਂ ਨੂੰ ਸਾਰਾ ਨੂੰ ਕਹੋਗੇ ਕਿ ਇਹ ਗਲਤ, ਸਾਰੇ ਬੰਦੇ ਗਲਤ ਨੇ? ਬਿਆਨ ਦੇਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਕਾਂਗਰਸ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਘਾਣ ਤੁਸੀਂ ਕੀਤਾ। ਹਾਲਾਂਕਿ ਹੁਣ ਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ, ਪਰ ਸਿੱਖਾਂ ਨੂੰ ਆਪਣੀ ਹੋਂਦ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਆ। ਇਹ ਜ਼ਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ, ਪਰ ਸਾਨੂੰ ਕੋਈ ਰੋਕ ਨਹੀਂ ਸਕਦਾ, ਸਾਨੂੰ ਕੋਈ ਦੱਬ ਨਹੀਂ ਸਕਦਾ, ਸਾਨੂੰ ਕੋਈ ਦਬਾ ਨਹੀਂ ਸਕਦਾ। ਚੜ੍ਹਦੀ ਕਲਾ 'ਚ ਰਹਾਂਗੇ, ਗੁਰੂ ਸਾਹਿਬ ਦਾ ਥਾਪੜਾ, ਕਿਰਪਾ, ਉਹਦੀ ਓਟ ਦੇ ਨਾਲ ਚੱਲਦੇ ਆਂ। ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੇ ਨਜ਼ਾਕਤ ਨਾਲ ਚੱਲ ਰਹੇ ਹੋ, ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ, ਕੀ ਤੁਸੀਂ ਉਸ ਬਾਰੇ ਉਜਾਗਰ ਕਰੋਗੇ? ਕਹੋਗੇ ਖੁੱਲੇ ਦਿਲ ਨਾਲ ਕਿ ਹਾਂ, ਨਾਮ ਲੈ ਕੇ ਕਿ ਇਹ ਸਾਰਾ ਮੇਰੀ ਦਾਦੀ ਤੋਂ ਲੈ ਕੇ ਕਿ ਸਾਰੇ ਕਮਲਨਾਥ, ਜਗਦੀਸ਼ ਟੈਟਲਰ, ਸੱਜਣ ਕੁਮਾਰ, ਬੇਅੰਤ ਸਿੰਘ, ਸਾਰਿਆਂ ਦੇ ਨਾਮ ਲੈ ਕੇ ਕਹੋਗੇ ਕਿ ਇਹ ਸਾਰਿਆਂ ਨੇ ਗਲਤ ਕੀਤਾ? ਤਾਂ ਫਿਰ ਪਤਾ ਲੱਗ ਸਕਦਾ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਹੈ ਜਾਂ ਬਾਕੀ ਹਮਦਰਦੀ ਹੈ ਜਾਂ ਬਾਕੀ ਤੁਸੀਂ ਬਦਲ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।